ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਗਾਮੀ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਅੱਜ ਲੁਧਿਆਣਾ ਪੁਲਿਸ ਲਾਈਨ ਵਿਖੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਜ਼ ਅਤੇ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਅਤੇ ਇਸ ਮੌਕੇ ਮੁੱਖ ਮੰਤਰੀ ਨੇ ਅਧਿਕਾਰੀਆਂ ਨੂੰ ਤਿੰਨ ਮੁੱਖ ਨੁਕਤਿਆਂ ਤੇ ਕੰਮ ਕਰਨ ਦੇ ਦਿਸ਼ਾ ਨਿਰਦੇਸ਼ ਦਿੱਤੇ। ਸੀਐਮ ਨੇ ਸਪਸ਼ਟ ਕੀਤਾ ਕਿ ਚੋਣਾਂ ਦੇ ਵਿੱਚ ਨਸ਼ਾ ਤਸਕਰੀ ਦੀ ਸੰਭਾਵਨਾ ਹੈ। ਅਜਿਹੇ ਦੇ ਵਿੱਚ ਜਿੱਥੇ ਕਿਤੇ ਵੀ ਨਸ਼ਾ ਤਸਕਰੀ ਦਾ ਮਾਮਲਾ ਸਾਹਮਣੇ ਆਉਂਦਾ, ਉੱਥੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਫੜੇ ਜਾਣ ਵਾਲੇ ਨਸ਼ਾ ਤਸਕਰ ਦੇ ਪਿੱਛਾ ਖੜੀ ਸਬੰਧਾਂ ਦਾ ਪਤਾ ਲਗਾਇਆ ਜਾਵੇ ਤਾਂ ਜੋ ਇਹਨਾਂ ਲੋਕਾਂ ਦੀ ਚੇਨ ਆਸਾਨੀ ਨਾਲ ਤੋੜੀ ਜਾ ਸਕੇ। ਮੀਟਿੰਗ ਵਿੱਚ ਮੁੱਖ ਮੰਤਰੀ ਨੇ ਅਧਿਕਾਰੀਆਂ ਨੂੰ ਦੱਸਿਆ ਕਿ ਚੋਣਾਂ ਦੇ ਲਈ ਬਾਹਰੋਂ ਵੀ ਵੱਡੀ ਗਿਣਤੀ ਦੇ ਵਿੱਚ ਫੋਰਸ ਪੰਜਾਬ ਆਵੇਗੀ ਅਤੇ ਇਸ ਸਥਿਤੀ ਦੇ ਵਿੱਚ ਬਲਾਕ ਸਥਾਪਿਤ ਕਰਨ ਵੇਲੇ ਕੁਝ ਸਾਵਧਾਨੀਆਂ ਵਰਤੀਆਂ ਜਾਣੀਆਂ ਚਾਹੀਦੀਆਂ ਹਨ। ਕੋਸ਼ਿਸ਼ ਕੀਤੀ ਜਾਵੇ ਕਿ ਕਿਸੇ ਵੀ ਵਿਅਕਤੀ ਦੇ ਧਾਰਮਿਕ ਚਿੰਨ੍ਹਾਂ ਦਾ ਅਪਮਾਨ ਨਾ ਹੋਵੇ। ਨਾਕਿਆਂ ਤੇ ਤਾਇਨਾਤ ਮੁਲਾਜ਼ਮਾਂ ਨੂੰ ਇਸ ਬਾਰੇ ਪਹਿਲਾਂ ਹੀ ਜਾਣੂ ਕਰਵਾਇਆ ਜਾਵੇ ਤਾਂ ਜੋ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਅਜਿਹੇ ਮਾਮਲੇ ਪਹਿਲਾਂ ਵੀ ਹੋ ਚੁੱਕੇ ਹਨ। ਪੰਜਾਬ ਪੁਲਿਸ ਦੇ ਆਈਜੀ ਸੁਖਚੈਨ ਸਿੰਘ ਗਿੱਲ ਨੇ ਦੱਸਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਚੋਣਾਂ ਸੰਬੰਧੀ ਚੋਣ ਕਮਿਸ਼ਨ ਦੇ ਵੱਲੋਂ ਦਿੱਤੀਆਂ ਹਦਾਇਤਾਂ ਦੀ ਸਖਤੀ ਦੇ ਨਾਲ ਪਾਲਣਾ ਕੀਤੀ ਜਾਵੇ। ਮੁੱਖ ਮੰਤਰੀ ਨੇ ਸਾਰੇ ਐਸਐਸਪੀਜ਼ ਅਤੇ ਕਮਿਸ਼ਨਰਾਂ ਨੂੰ ਇਸ ਬਾਰੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਜਾਗਰੂਕ ਕਰਨ ਦੇ ਦਿਸ਼ਾ ਨਿਰਦੇਸ਼ ਦਿੱਤੇ ਹਨ।
ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਾਅ ਐਂਡ ਆਰਡਰ the review meeting ਕੀਤੀ ਲੁਧਿਆਣਾ ਪੁਲਿਸ ਲਾਈਨ ਦੇ ਵਿੱਚ, ਜਿਹਦੇ ਵਿੱਚ Additional Chief Secretary to C M Sahib, secretary home, D G P ਸਾਹਿਬ, ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬਾਨ, ਸੀਪੀ ਸਾਹਿਬਾਨ, ਡੀਆਈਜੀ, ਆਈਜੀ, ਏਡੀਜੀਪੀ ਰੇਂਜਿਸ ਨੇ ਭਾਗ ਲਿਆ। ਅੱਜ ਇਹਦਾ ਜਿਹੜਾ ਮੁੱਖ ਮੰਤਵ ਸੀਗਾ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਮੇਨ ਹਦਾਇਤਾਂ ਦਿੱਤੀਆਂ ਹੈ, ਆਉਣ ਵਾਲੀਆਂ ਚੋਣਾਂ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਬਾਰੇ ਦੇ ਵਿੱਚ ਮੇਨ ਫੋਕਸ ਸੀਗਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿਉਂਕਿ ਹੁਣ ਜਦੋਂ ਚੋਣਾਂ ਸੰਬੰਧ ਜਦੋਂ ਮੂਵਮੈਂਟ ਸ਼ੁਰੂ ਹੋਏਗੀ ਤਾਂ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਨਾਕੇ ਲੱਗਣਗੇ, ਜਿਹਦੇ ਵਿੱਚ ਬਾਹਰੋਂ ਵੀ ਬਹੁਤ ਸਾਰੀ ਫੋਰਸ ਆਏਗੀ। ਸੋ ਕਈ ਵਾਰੀ ਇਹ ਦੇਖਣ ਚ ਆਇਆ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਰਿਲੀਜੀਅਸ ਸੈਂਟੀਮੈਂਟਸ ਦੇ ਮੱਦੇਨਜ਼ਰ ਨਾਕਿਆਂ ਦੇ ਉੱਤੇ ਜਿਹੜੇ ਐਸਐਚਓ ਸਾਹਿਬਾਨ, ਡੀਐਸਪੀ ਸਾਹਿਬਾਨ, ਅਫਸਰ ਸਾਹਿਬਾਨ, ਉਹਨਾਂ ਨੂੰ ਪ੍ਰੋਪਰ ਜਿਹੜਾ ਗਾਈਡ ਕਰਨ ਕਿ ਹਰ ਇੱਕ ਦੀ ਰਿਲੀਜੀਅਸ ਸੈਂਸਿਟੀਵਿਟੀ ਨੂੰ ਪ੍ਰੋਪਰ ਧਿਆਨ ਦੇ ਵਿੱਚ ਰੱਖਿਆ ਜਾਵੇ ਜਦੋਂ ਨਾਕਿਆਂ ਦੇ ਉੱਤੇ ਚੈਕਿੰਗ ਹੁੰਦੀ ਹੈ, ਕਿਉਂਕਿ ਕਈ ਵਾਰੀ ਇਦਾਂ ਦੇ ਇਨਸੀਡੈਂਟ ਦੇਖਣ ਨੂੰ ਆਏ ਆ ਪੁਰਾਤਨ ਸਮੇਂ ਦੇ ਵਿੱਚ ਕਿ ਜਿੱਥੇ ਕਈ ਵਾਰੀ ਜਿੱਦਾਂ ਕੋਈ ਰਿਲੀਜੀਅਸ ਕੋਈ ਅ, ਜਿਹੜਾ ਵਾ ਸਿੰਬਲ ਆ ਜਾਂ ਕੋਈ ਰਿਲੀਜੀਅਸ ਗ੍ਰੰਥ ਸਾਹਿਬ ਆ ਜਿੱਦਾਂ, ਉਹਦੇ ਬਾਰੇ ਦੇ ਵਿੱਚ ਚੈਕਿੰਗ ਦੇ ਦੌਰਾਨ ਇਸ ਚੀਜ਼ ਦਾ ਬਹੁਤ ਧਿਆਨ ਰੱਖਿਆ ਜਾਵੇ ਕਿ ਲੋਕਾਂ ਦੇ ਸੈਂਟੀਮੈਂਟਸ ਹਰਟ ਨਾ ਹੋਣ ਚੈਕਿੰਗ ਦੇ ਦੌਰਾਨ। ਦੂਸਰਾ ਜਿਹੜਾ ਫੋਕਸ ਆ ਮੇਨ, ਉਹ ਡਰੱਗਸ ਦੇ ਉੱਤੇ ਫੋਕਸ ਆ ਕਿ ਜਿੱਥੇ ਵੀ ਡਰੱਗਸ ਦੀ ਕਿਤੇ ਵੀ ਰਿਕਵਰੀ ਹੁੰਦੀ ਆ, ਉਹਦੇ ਵਿੱਚ ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ, ਕਿਉਂਕਿ ਵੱਡੀਆਂ ਮਛਲੀਆਂ ਨੂੰ ਕਾਬੂ ਕਰਨਾ, ਜਿੱਦਾਂ ਪੰਜਾਬ ਪੁਲਿਸ ਦਾ ਹਮੇਸ਼ਾ ਤੋਂ ਇਹ ਜਿਹੜਾ ਵਾ ਇਸ ਚੀਜ਼ ਤੇ ਫੋਕਸ ਰਿਹਾ ਹੈ ਕਿ ਵੱਡੀਆਂ ਮਛਲੀਆਂ ਨੂੰ ਕਾਬੂ ਕੀਤਾ ਜਾਵੇ, ਤੋ ਚੁਣਾਵਾਂ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਮਛਲੀਆਂ ਇਸ ਚੀਜ਼ ਦੀ ਕੋਸ਼ਿਸ਼ ਕਰਨਗੀਆਂ ਕਿ ਡਰੱਗਸ ਜਿਹੜਾ ਹੈ ਉਹਦੀ ਰਿਕਾ- ਜਿਹੜੀ ਸਮਗਲਿੰਗ ਆ ਉਹ ਕੀਤੀ ਜਾਵੇ। ਤੋ ਉਹਦੇ 'ਚ ਜਿੱਥੇ ਵੀ ਡਰੱਗਸ ਫੜੇ ਜਾਂਦੇ ਆ, ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ। ਤੀਸਰਾ ਜਿਹੜਾ ਮੇਨ ਫੋਕਸ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਉਹ ਸੀ ਕਿ ਬਿਲਕੁਲ ਨਿਰਪੱਖ ਬਿਨਾਂ ਭੇਦਭਾਵ ਤੋਂ ਸ਼ਾਂਤੀਪੂਰਵਕ ਜਿਹੜੀਆਂ ਚੋਣਾਂ ਉਹ ਕਰਾਉਣੀਆਂ। ਉਹਦੇ ਸਬੰਧ ਦੇ ਵਿੱਚ ਜੋ ਹਦਾਇਤਾਂ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਜਿੱਦਾਂ ਲਾਇਸੈਂਸਡ ਵੈਪਨਸ ਦੀ ਡੈਪੋਜੀਸ਼ਨ, ਅਨਲਾਇਸੈਂਸਡ ਵੈਪਨਸ ਦਾ ਸੀਜ਼ਰ, ਇਲਿਸਿਟ ਲਿਕਰ ਦਾ ਸੀਜ਼ਰ, ਇਲਿਸਿਟ ਡਰੱਗਸ ਦਾ ਸੀਜ਼ਰ, ਨਾਨ ਬੇਲੇਬਲ ਵਾਰੰਟਸ ਦੀ ਐਗਜ਼ੀਕਿਊਸ਼ਨ, ਪੈਰੋਲ ਜੰਪਰਸ, ਪੀਓਜ਼ ਦੇ ਉੱਤੇ ਫੋਕਸ ਕਰਨਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਬਿਲਕੁਲ ਨਿਰਪੱਖ ਤੇ ਸ਼ਾਂਤੀਪੂਰਵਕ ਚੋਣਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਕਰਾਈਆਂ ਜਾਣ। ਜਿਹੜੀਆਂ ਹਦਾਇਤਾਂ ਸਾਰੇ ਥੱਲੇ ਤੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਐਸਐਸਪੀ ਸਾਹਿਬ, ਸੀਪੀ ਸਾਹਿਬ ਜਾ ਕੇ ਥੱਲੇ ਤੱਕ ਡੀਐਸਪੀ ਤੋਂ ਲੈ ਕੇ ਐਸਐਚਓ ਤੋਂ ਲੈ ਕੇ ਚੌਂਕੀਆਂ ਤੱਕ ਆਪਣੀਆਂ ਜਿਹੜੀਆਂ ਹਦਾਇਤਾਂ ਹੈ ਉਹ ਨੀਚੇ ਤੱਕ ਪਹੁੰਚਾਉਣ। ਬਹੁਤ ਬਹੁਤ ਧੰਨਵਾਦ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।